ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗਿਆ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਪਸੰਦ ਆਉਂਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਇੱਥੇ ਸਵੇਰ ਦਾ ਟਾਈਮ ਆ ਤੇ ਆਪਾਂ ਲੱਗਿਆ ਸਬਜ਼ੀ ਬਣਾਉਣ। ਸਬਜ਼ੀ ਬਣਾ ਲੱਗਿਆ ਜੀ ਆਪਾਂ ਬਣਾਉਣ। ਸਬਜ਼ੀ ਕਾਹਦੀ ਬਣਾਵਾਂਗੇ? ਸਬਜ਼ੀ ਬਣਾਵਾਂਗੇ ਆਪਾਂ ਆਪਣੇ ਘਰ ਦੀ। ਘਰੇ ਆਪਣੀ ਸਬਜ਼ੀ ਲੱਗਣ ਲੱਗ ਗਈ ਤੇ ਅੱਜ ਪਹਿਲੀ ਵਾਰ ਤੋੜੀ ਆ ਤੇ ਸਵੇਰੇ ਸਵੇਰੇ ਬਣਾ ਰਹੇ ਆ। ਇਹ ਸੀਗੇ ਤਿੰਨ ਇਹਦੇ ਵਿੱਚ ਚੱਪਣ ਕੱਦੂ ਨੇ ਤੇ ਇੱਕ ਘਈਆ ਤੋੜਿਆ ਤੇ ਮਿਕਸ ਕਰਕੇ ਬਣਾਵਾਂਗੇ, ਆਲੂ ਨਹੀਂ ਪਾ ਰਹੇ ਹੈਗੇ। ਇੱਧਰ ਤੇਲ ਧਰਤਾ ਆਪਾਂ ਨੇ, ਵਿੱਚ ਥੋੜਾ ਜਿਹਾ ਪਾ ਦੇਣਾ ਜੀਰਾ। ਸਵੇਰੇ ਹੁਣ ਕੁਛ ਹੈ ਨਹੀਂ ਸੀਗਾ ਖਾਣ ਨੂੰ, ਮਤਲਬ ਰਾਤੀ ਜਿਹੜੀ ਸਬਜ਼ੀ ਸੀਗੀ ਉਹ ਆਪਣੀ ਮੁੱਕ ਗਈ ਸੀਗੀ ਤੇ ਫਿਰ ਮੈਂ ਕਿਹਾ ਵੀ ਹੁਣ ਸਵੇਰੇ ਸਾਜਰੇ ਬਣਾ ਲੈਂਦੇ ਆ, ਤਾਂ ਕਰਕੇ ਫਿਰ ਹੁਣ ਸਵੇਰ ਦੀ ਰੋਟੀ ਨਾਲ ਬਣਾਵਾਂਗੇ। ਫਿਰ ਨਾਲ ਦੁਪਹਿਰੇ ਜੇ ਖਾਣੀ ਹੋਈ ਕਿਸੇ ਨੇ ਦੁਪਹਿਰੇ ਖਾ ਲੈਣਗੇ, ਬਾਕੀ ਸ਼ਾਮ ਨੂੰ ਸਰ ਜੂਗਾ ਆਪਣਾ। ਸ਼ਾਮ ਸ਼ਾਮ ਨੂੰ ਨਹੀਂ ਆਪਾਂ ਨੂੰ ਬਣਾਉਣੀ ਪਊਗੀ। ਬਾਕੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੀ ਆਪਣੀ ਵੀਡੀਓ ਤੇ ਆਉਂਦੇ ਨੇ ਤੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਤੇ ਇਸੇ ਤਰ੍ਹਾਂ ਹੀ ਕਮੈਂਟ ਕਰਦੇ ਰਿਹਾ ਕਰੋ, ਸਪੋਰਟ ਕਰਦੇ ਰਿਹਾ ਕਰੋ ਚੈਨਲ ਨੂੰ। ਤੁਹਾਡੇ ਸਪੋਰਟ ਦੇ ਨਾਲ ਹੀ ਹੈ ਜੀ ਆਪਣਾ ਚੈਨਲ। ਤੇ ਬਸ ਹੁਣ ਤਾਂ ਜੀ ਆਪਣੇ ਘਰ ਦੀਆਂ ਸਬਜ਼ੀਆਂ ਹੋਣ ਲੱਗ ਜਾਣਗੀਆਂ। ਹੁਣ ਜ਼ਿਆਦਾਤਰ ਸਾਡੇ ਘਰ ਵਿੱਚ ਸਬਜ਼ੀਆਂ ਬਣਨਗੀਆਂ, ਦਾਲਾਂ ਬਹੁਤ ਘੱਟ ਬਣਦੀਆਂ ਹੁੰਦੀਆਂ ਨੇ। ਬਸ ਹੁਣ ਮਗਰ ਦੀ ਮਗਰ ਸਾਰੇ ਸਬਜ਼ੀਆਂ ਨੂੰ ਫੁੱਲ ਲੱਗਣ ਲੱਗ ਗਏ ਤੇ ਭਿੰਡੀਆਂ ਨੇ ਵੀ ਫੁੱਲ ਕੱਢ ਲਏ, ਭਿੰਡੀਆਂ ਵੀ ਹੋ ਜਾ ਕਰਨਗੀਆਂ, ਮਗਰ ਤੀਏ ਦਿਨ ਭਿੰਡੀ ਹੋ ਜਾਂਦੀ ਹੈ ਫਿਰ ਤਾਂ। ਜੀਰਾ ਭੁੱਜ ਗਿਆ, ਲਸਣ ਪਾ ਦਾਂਗੇ। ਜ਼ਿਆਦਾਤਰ ਖਾਂਦੇ ਨਹੀਂ ਕਿ ਬਸ ਥੋੜੇ ਦਿਨ ਖਾ ਕੇ ਬੱਚੇ ਫਿਰ ਅੱਕ ਜਾਂਦੇ ਨੇ, ਫਿਰ ਕਹਿ ਦੇਣਗੇ ਰੋਜ਼ ਹੀ ਸਬਜ਼ੀ। ਹੁਣ ਨਾਲੇ ਨਵੀਂ ਨਵੀਂ ਤਾਜ਼ੀ ਤਾਜ਼ੀ ਸਬਜ਼ੀ ਦਾ ਉਹਨਾਂ ਨੂੰ ਸ਼ੌਂਕ ਆ। ਇੱਕ ਘਰ ਦੀ ਸਬਜ਼ੀ ਬਣਦੀ ਵੀ ਵਧੀਆ ਤੇ ਕਿਉਂਕਿ ਤਾਜ਼ੀ ਤੋੜ ਕੇ ਲਿਆ ਕੇ ਜਦੇ ਧਰਦੇ ਆ, ਧਰਿਆ ਕਰਾਂਗੇ ਹਨਾ, ਫਿਰ ਵਧੀਆ ਮਿੰਟਾਂ 'ਚ ਘੁਲ ਜਾਂਦੀ ਆ। ਅੱਜ ਤਾਂ ਆਪਾਂ ਨੇ ਨਾ ਇਹਦਾ ਘਈਏ ਦਾ ਬਿਲਕੁਲ ਨਹੀਂ ਲਾਇਆ ਹੈਗਾ, ਉੱਪਰੋਂ ਇਦਾਂ ਹੀ ਚੀਰਤੀ ਕਿਉਂਕਿ ਨਰਮ ਘਈਆ ਸੀਗਾ।
ਦੋਨੋਂ ਪ੍ਰਕਾਰ ਦੇ ਨੇ ਆਪਣੇ ਕੋਲ, ਲੰਬੀਆਂ ਅਰਲਾਂ ਵੀ ਨੇ ਤੇ ਗੋਲ ਘਈਏ ਵੀ ਨੇ। ਹਰੀ ਮਿਰਚ ਵੀ ਕੱਟ ਕੇ ਪਾ ਦੂੰਗੀ। ਜਿਹੜੀ ਸੁੱਕੀ ਸਬਜ਼ੀ ਹੁੰਦੀ ਆ ਨਾ, ਇਹਦੇ ਵਿੱਚ ਆਪਾਂ ਤੜਕਾ ਇਦਾਂ ਚੀਰ ਕੇ ਪਾਉਂਦੇ ਹੁੰਦੇ ਆ, ਮਤਲਬ ਮੋਟੇ ਮੋਟੇ ਥੋੜੇ ਜਿਹੇ ਪਿਆਜ਼ ਚੀਰ ਲੈਂਦੇ ਹੁੰਦੇ ਤੇ ਲਸਣ ਵਗੈਰਾ ਵੀ। ਬਾਕੀ ਤਰੀ ਵਾਲੀ 'ਚ ਤਾਂ ਚਲੋ ਹਨਾ ਪੀਸ ਕੇ ਪਾ ਦਿੰਦੇ ਆਪਾਂ, ਇਹਦੇ ਵਿੱਚ ਨਹੀਂ। ਵੈਸੇ ਸਹਿਜ ਨੂੰ ਤਾਂ ਇਹਦੇ ਵਿੱਚ ਆਲੂ ਪਸੰਦ ਨੇ, ਤੇ ਫਿਰ ਮੈਂ ਅੱਜ ਪਾਇਆ ਨਹੀਂ, ਮੈਂ ਕਿਹਾ ਵੀ ਆਲੂ ਰਹਿਣ ਦੇ, ਅੱਜ ਘਈਏ ਇਦਾਂ ਹੀ ਖਾਂਦੇ ਆ। ਲਓ ਜੀ, ਪਿਆਜ਼ ਆਪਣੇ ਥੋੜੇ ਜਿਹੇ ਬਰਾਊਨ ਹੋ ਗਏ ਤੇ ਇਹਦੇ ਵਿੱਚ ਇਦਾਂ ਹੀ ਘਈਆ ਪਾ ਦਾਂਗੇ ਇਹਨੂੰ ਨਾ, ਤੇ ਇਹਦੇ ਵਿੱਚ ਭੁੰਨਾਂਗੇ ਮਸ ਪਿਆਜ਼ਾਂ ਦੇ ਨਾਲ ਹੀ। ਬਿਲਕੁਲ ਵੀ ਪਾਣੀ ਨਹੀਂ ਪਾਉਣਾ ਆਪਾਂ ਨੇ। ਜਦ ਥੋੜਾ ਜਿਹਾ ਭੁੱਜ ਗਿਆ ਫਿਰ ਸਾਰੇ ਮਸਾਲੇ ਪਾਵਾਂਗੇ। ਇਦਾਂ ਹੀ ਸੇਕ ਲਗਾਵਾਂਗੇ ਆਪਾਂ। ਅੱਜ ਹੈਗਾ ਐਤਵਾਰ, ਅੱਜ ਘਰੇ ਹੀ ਨੇ।
ਗੁੱਡਾ ਵੀ ਸਾਰਾ ਹੀ ਫੋਲਦਾ, ਠੀਕ ਆ।
ਹੈ?
ਗੁੱਡਾ ਵੀ ਸਾਰਾ ਹੀ ਫੋਲਦਾ, ਉੱਤੇ ਵੀ ਸਾਰਾ ਹੀ ਫੋਲਦਾ, ਡੱਬਾ ਵੀ ਫੋਲਦਾ, ਕਮਰਾ ਵੀ ਫੋਲਦਾ, ਗਿਆ ਕਿੱਥੇ?
ਕੱਲ ਥੋੜੀ ਕਿੱਥੋਂ ਲੱਭੀ ਹੈ? ਥੋੜੀ ਵੀ ਤਾਂ ਤੇਰੀ ਰੱਖੀ ਹੋਈ ਲੱਭੀ ਹੋਆ। ਹੁਣ ਮੈਂ ਤਾਂ ਛੱਡ ਕੇ ਜਾ
ਹੁਣ ਗੁੱਡਾ ਤੀਜੀ ਵਾਰ ਫੋਲ ਲਿਆ। ਹੁਣ ਦਾਲ ਪਾ ਕੇ ਵਿੱਚ।
ਨਹੀਂ ਬਣਨੀ ਹੈਗੀ। ਉਹ ਮੁੰਡਿਆ ਦੂਸਰਾ, ਉਹ ਜਿੱਥੇ ਆਪਾਂ ਨੇ ਉਹ ਲਾਇਆ ਜਦ ਫਿਊਜ਼ ਜਦ ਜਾਂ ਕਹਿੰਦੀ ਫਿਊਜ਼ ਉੜ ਗਿਆ।
ਹੂੰ। ਹਾਂ, ਫਿਰ ਉਹ ਉਹ ਵੀ ਚੱਕਿਆ।
ਹੈ।
ਚੱਕਿਆ ਹੀ ਨਹੀਂ।
ਲਓ ਜੀ, ਆਪਾਂ ਨੇ ਪਾਤਾ ਘਈਆ, ਹੁਣ ਇਹਨੂੰ ਬਸ ਇੱਦਾਂ ਢੱਕ ਕੇ ਪਕਾਵਾਂਗੇ। ਲੂਣ ਮਿਰਚ ਬਾਅਦ 'ਚ ਪਾਵਾਂਗੇ, ਥੋੜਾ ਜਿਹਾ ਭੁੱਜ ਲਵੇ।
ਹੁਣ ਲੈ ਕੇ ਭੱਜਿਆ ਕਿੰਨਾ ਲੱਭ ਦੇ ਮੈਨੂੰ ਥੋੜਾ।
ਲਓ ਜੀ, ਸਬਜ਼ੀ ਆਪਣੀ ਅੱਜ ਅੱਧ ਰਿੱਝੀ ਹੋ ਗਈ। ਇੱਦਾਂ ਪਾਣੀ ਘਈ ਦੇ ਵਿੱਚੋਂ ਨਿਕਲਿਆ ਹੁੰਦਾ, ਆਪਾਂ ਪਾਉਂਦੇ ਨਹੀਂ ਹੁੰਦੇ ਸੁੱਕੀ ਸਬਜ਼ੀ 'ਚ ਇਹਦੇ ਵਿੱਚ ਪਾਣੀ। ਤੇ ਹੁਣ ਆਪਾਂ ਇਹਦੇ ਵਿੱਚ ਮਸਾਲੇ ਪਾ ਦਾਂਗੇ। ਧਨੀਆ ਪਾਊਡਰ ਦੋ ਚਮਚ ਤੇ ਲੂਣ ਪਤਾ ਨਹੀਂ ਕੀ ਗੱਲ ਆ, ਜਿੰਨਾ ਮਰਜ਼ੀ ਪਾ ਲਾ ਘਟੇ ਜਾਂਦਾ। ਅੱਜ ਕੱਲ੍ਹ ਨੂਣ ਨਹੀਂ ਵਧੀਆ ਹੁੰਦਾ ਮੈਨੂੰ ਲੱਗਦਾ। ਦੋ ਤੋਂ ਤਿੰਨ ਚਮਚੇ ਪਾ ਦਾਂਗੇ, ਬਾਕੀ ਬਾਅਦ ਬਾਅਦ ਘੱਟ ਦੇਖ ਲਾਂਗੇ। ਭੋਰਾ ਨੂੰ ਟੇਸਟ ਨਹੀਂ ਆਉਂਦਾ ਜ਼ਿਆਦਾ ਨੂਣ ਦਾ।
ਲੱਸੀ ਬਣਾਇਆ ਨਹੀਂ ਜਾਂਦੇ।
ਤੇ ਲੱਸੀ ਬਣਾ ਲਾ ਦੇਖ ਲੈ ਹੈਗਾ ਦਹੀਂ।
ਹੂੰ।
ਤੇ ਹਲਦੀ ਪਾ ਦਾਂਗੇ
ਕਾਹਦਾ ਜਾਗ ਲਾਇਆ ਸੀ? ਹਾਂ,
ਤੇ ਮੇਥੀ ਪਾਊਡਰ। ਬਸ ਹੁਣ ਇਹਨੂੰ ਇੱਦਾਂ ਰਿੱਝਣ ਦੇਵਾਂਗੇ
ਕਾਹਦਾ ਲਾਇਆ ਸੀ ਨਾ?
ਛਿਲਕਾ, ਫਿਰ ਰਿੱਝਦੇ ਦਿਖਾਉਣੇ। ਢੱਕ ਦਾਂਗੇ ਹਲੇ।
ਛਿੜਕ ਦਾ ਐਪ ਬੈਠ ਦੇ ਬਣਾ ਲੈ ਮੰਮੀ।
ਚੁੱਪ ਕਿਉਂ?
ਸਾਰੇ ਆ ਜਾ ਕਰਨਗੇ ਫਿਰ ਤੇਰੀਆਂ ਫਰੈਂਡ।
ਲਓ ਜੀ, ਸਬਜ਼ੀ ਆਪਣੀ ਬਣ ਚੁੱਕੀ ਹੈ, ਬਿਲਕੁਲ ਘੁਲ ਗਈ ਘਈਏ ਦੀ ਸਬਜ਼ੀ। ਬਿਨਾਂ ਦੁੱਧ ਤੋਂ ਬਣਾਉਂਦੇ ਨੇ, ਆਪਣੇ ਦੁੱਧ ਤੋਂ ਬਗੈਰ ਪਸੰਦ ਕਰਦੇ ਨੇ। ਤੇ ਰੋਟੀ ਪੈ ਰਹੀ ਆ ਜਸਕਰਨ ਨੂੰ, ਜਸਕਰਨ ਰੋਟੀ ਖਾਊਗਾ, ਤੈਨੂੰ ਬਾਅਦ 'ਚ ਪਾ ਕੇ ਦਿੰਦੀ ਆ।
ਮੇਰੀ। ਹਾਂ।
ਸਬਜ਼ੀ ਚੈੱਕ ਕਰੋ, ਬਹੁਤ ਬਹੁਤ ਵਧੀਆ ਬਣੀ ਹੈ ਦੇਖਣ ਨੂੰ ਤੇ ਖਾਣ ਨੂੰ ਵੀ ਸਵਾਦ ਹੋਊਗੀ। ਲਓ ਜੀ, ਜਸਕਰਨ ਖਾਊਗਾ ਰੋਟੀ ਚਾਹ ਤੇ। ਲਓ ਜੀ, ਹੁਣ ਹੋ ਗਿਆ ਸਾਢੇ ਕੁ ਚਾਰ ਦਾ ਟਾਈਮ ਤੇ ਆਪਾਂ ਨੇ ਕੱਖ ਪਾ ਦਿੱਤੇ। ਸਵੇਰ ਦਾ ਹੁਣ ਚੈੱਕ ਕੈਮਰਾ ਚੱਕਿਆ, ਅੱਜ ਤੱਕ ਕੁਛ ਵੀ ਬਣਾਇਆ ਨੀਗਾ ਤੇ ਹੁਣ ਚੱਕਿਆ। ਤੇ ਮੈਂਸ ਆਪਣੀ ਪਤਾ ਨਹੀਂ ਹਿੱਲਦੀ ਆ। ਖੜ ਜਾ, ਹਟ, ਇਹਨੂੰ ਫੜ ਕੇ ਬੰਨ੍ਹਣਾ। ਕਈ ਕਦੇ ਕਦੇ ਕਰ ਕਰਦੀ ਆ ਇਹ ਇੱਕ। ਤੇ ਆ ਲੱਗੇ ਹੋਏ ਨੇ ਸਹਿਜ ਹੋਣੀ। ਲਓ ਜੀ, ਇੱਥੇ ਲੱਗ ਗਈ ਸੀਗੀ ਮੈਂ ਗੋਹਾ ਚੱਕਣ। ਅੱਜ ਧਾਰਾਂ ਨੂੰ ਲੇਟ ਹੋਏ ਗਈ ਸੀਗੀ। ਮੈਂ ਐਸਾ ਦਿਖਾਇਆ ਨਾ ਤੁਹਾਨੂੰ, ਹਿੱਲ ਗਈ ਸੀਗੀ ਅੱਜ। ਇਹ ਕਦੇ ਕਦੇ ਨਾ ਥੋੜ੍ਹਾ ਚਿਰ ਬਾਅਦ ਲੱਗ ਜਾਂਦੀ ਆ ਕਰਨ। ਜਦੋਂ ਨਾ ਇਹਦਾ ਏ ਆਈ ਕਰਾਉਣ ਦਾ ਟਾਈਮ ਹੋਵੇ, ਫਿਰ ਇਹ ਇਸ ਤਰ੍ਹਾਂ ਹੀ ਕਰਦੀ ਆ, ਫਿਰ ਹਿੱਲ ਜਾਂਦੀ ਆ, ਫਿਰ ਆਪੇ ਖੜ੍ਹਨ ਲੱਗ ਜਾਂਦੀ ਆ ਬਾਅਦ 'ਚ। ਅਤੇ ਫਿਰ ਅੱਜ ਅਸੀਂ ਦੋ ਤਿੰਨ ਵਾਰੀ ਦੇਖੀ ਤਾਂ ਕਿਤੇ ਇਹਨੇ ਦੁੱਧ ਦਿੱਤਾ, ਫਿਰ ਸਗੋਂ ਧਾਰ ਚੋਣ ਨੂੰ ਵੀ ਲੇਟ ਹੋ ਗਈ ਅਤੇ ਫਿਰ ਆਪਾਂ ਅਗਲਾ ਕੰਮ ਕਰਨ ਨੂੰ ਵੀ ਲੇਟ ਮੱਲੋ ਮੱਲੀ ਹੋ ਹੀ ਜਾਂਦੇ ਹਾਂ ਜਦੋਂ ਫਿਰ ਧਾਰਾਂ ਲੇਟ ਹੋ ਜਾਣ। ਅਤੇ ਫਿਰ ਮੈਂ ਇੱਥੇ ਹੁਣ ਪਾਣੀ ਪਿਲਾਉਣਾ ਸੀਗਾ, ਮੈਂ ਕਿਹਾ ਚਲੋ ਜਾਨੂ ਨਾ ਵੀ ਗੋਹਾ ਚੱਕਦਾ ਮੂਹਰੋਂ, ਫਿਰ ਨਾ ਪੈਰਾਂ ਦੇ ਨਾਲ ਲੈ ਜਾਂਦੀਆਂ ਨੇ ਘੜੀਸ ਕੇ, ਫਿਰ ਵਿਹੜੇ 'ਚ ਸਾਰੇ 'ਚ ਖਿੰਡਾ ਦਿੰਦੀਆਂ ਨੇ। ਤਾਂ ਕਰਕੇ ਮੈਂ ਭਰ ਕੇ ਰੱਖ ਲਿਆ ਸੀਗਾ। ਮੈਂ ਇੱਥੇ ਡਿੱਗੂੰਗੀ, ਜਸਕਰਨ ਚੁਕਾਊਗਾ ਅੱਜ ਫੇਰ ਆਪਾਂ ਨੂੰ। ਹਰਮੇਸ਼ ਭੈਣ ਕਹਿੰਦੀ ਸੀਗੀ, ਕਹਿੰਦੀ ਜਸਕਰਨ ਤੁਹਾਡੀ ਕਾਫੀ ਹੈਲਪ ਕਰਾਉਂਦਾ। ਹੈਲਪ ਤਾਂ ਦੋਨੋਂ ਭੈਣਾਂ ਬਹੁਤ ਕਰਾਉਂਦੇ ਨੇ। ਅਤੇ ਜਸਕਰਨ ਇੱਥੇ ਮੇਰੇ ਕੋਲ ਫਿਰ ਰਿਹਾ ਸੀਗਾ, ਤਾਂ ਕਰਕੇ ਉਹਨੂੰ ਮੈਂ ਤਸਲੇ ਚੁਕਾਉਣ ਨੂੰ ਕਹਿ ਦਿੰਦੀ ਹੁੰਦੀ ਹਾਂ। ਅਤੇ ਸਹਿਜ ਆਪਣਾ ਅੱਜ ਵੱਢ ਰਿਹਾ ਸੀਗਾ ਪੱਠੇ, ਉਹ ਦਾਤਰੇ ਨਾਲ ਪੱਠੇ ਵੱਢ ਰਿਹਾ ਸੀਗਾ। ਇਹ ਤੋਂ ਬਾਅਦ ਫਿਰ ਅਸੀਂ ਪੱਠੇ ਚੱਕਣ ਜਾਣਾ ਸੀਗਾ। ਉਹਨੂੰ ਮੈਂ ਕਹਿਤਾ ਸੀਗਾ ਵੀ ਮੇਰੇ ਪਾਣੀ ਪਿਲਾਉਂਦੇ ਪਿਲਾਉਂਦੇ ਅਤੇ ਗੋਹਾ ਚੱਕਦੇ ਚੱਕਦੇ ਵੀ ਇੱਕ ਵਾਰੀ ਵੱਢ ਦੇ। ਉਹ ਵੱਢਣ ਲੱਗਿਆ ਹੋਇਆ ਸੀਗਾ। ਅਤੇ ਹੈਲਪ ਦੋਨੋਂ ਕਰਾ ਦਿੰਦੇ ਨੇ, ਬਸ ਸਹਿਜ ਥੋੜ੍ਹਾ ਜਿਹਾ ਘੱਟ ਆਉਂਦਾ ਕੈਮਰੇ ਦੇ ਵਿੱਚ ਅਤੇ ਜਸਕਰਨ ਆ ਜਾਂਦਾ, ਹਾਲੇ ਉਹ ਛੋਟਾ ਹੈ ਅਤੇ ਸਹਿਜ ਸੰਗ ਜਾਂਦਾ, ਕਿਉਂਕਿ ਜੇ ਉਹਦੇ ਦੋਸਤ ਵਗੈਰਾ ਵੀ ਫਿਰ ਦੇਖਦੇ ਨੇ, ਫਿਰ ਉਹ ਕਹਿ ਦਿੰਦਾ ਵੀ, ਤਾਂ ਕਰਕੇ ਥੋੜ੍ਹਾ ਜਿਹਾ ਸੰਗ ਜਾਂਦਾ ਉਹ, ਥੋੜ੍ਹਾ ਹੁਣ ਵੱਡਾ ਹੋ ਗਿਆ ਨਾ। ਅਤੇ ਕਦੇ ਕਦੇ ਤਾਂ ਆ ਵੀ ਜਾਂਦਾ ਕੰਮ ਕਰਾਉਂਦਾ ਵਿੱਚ। ਅਤੇ ਲਓ ਜੀ, ਆਪਾਂ ਇੱਥੇ ਪਾਣੀ ਪਿਲਾ ਦਾਂਗੇ। ਪਾਣੀ ਪਿਲਾ ਕੇ ਫਿਰ ਬਾਅਦ 'ਚ ਗੋਹਾ ਚੁਕਵਾ ਲੂੰਗੀ ਜਸਕਰਨ ਤੋਂ, ਅਤੇ ਫਿਰ ਆਪਾਂ ਉਸ ਤੋਂ ਬਾਅਦ ਅਗਲੇ ਕੰਮ ਕਰਾਂਗੇ। ਬਾਕੀ ਭੈਣ ਹਰਮੇਸ਼ ਇਹ ਵੀ ਪੁੱਛਦੀ ਸੀਗੀ, ਕਹਿੰਦੇ ਵੀ ਤੂੜੀ ਦਾ ਕੀ ਰੇਟ ਆ। ਭੈਣੇ, ਹਾਲੇ ਤੂੜੀ ਦਾ ਰੇਟ ਕੋਈ ਵੀ ਨਹੀਂ ਖੁੱਲ੍ਹਿਆ ਹੈਗਾ, ਮਤਲਬ ਖੁੱਲ੍ਹ ਤਾਂ ਗਿਆ, ਕੋਈ ਕੋਈ ਰੇਟ ਕਹਿ ਰਿਹਾ, ਕੋਈ ਕੋਈ ਹੈ ਨਾ। ਫਿਰ ਆਪਾਂ ਨੂੰ ਤਾਂ ਜਿਹੜੇ ਰੇਟ ਉਹ ਦੇਣਗੇ ਨਾ, ਉਹ ਕਹਿਣਗੇ ਹੈ ਨਾ, ਜਿਹਤੋਂ ਆਪਾਂ ਨੇ ਤੂੜੀ ਲਈ ਆ, ਫਿਰ ਉਹ ਰੇਟ ਦੇਣਾ ਪੈਣਾ ਨਾ। ਹਾਲੇ ਉਹਨਾਂ ਨੇ ਸਾਨੂੰ ਕੋਈ ਰੇਟ ਨਹੀਂ ਦੱਸਿਆ ਹੈਗਾ, ਸਿਰਫ ਅਸੀਂ ਹਾਲੇ ਤੂੜੀ ਅੰਦਰ ਪਵਾਈ ਆ। ਵੈਸੇ ਤਾਂ ਕਹਿੰਦੇ ਵੀ ਤੂੜੀ ਦਾ ਐਤਕੀ ਰੇਟ ਘੱਟੇ ਆ ਅਤੇ ਤੂੜੀ ਵਿਕ ਨਹੀਂ ਰਹੀ ਹੈਗੀ ਇੰਨੀ ਜ਼ਿਆਦਾ, ਅਤੇ ਤਾਂ ਕਰਕੇ ਦੇਖਦੇ ਹਾਂ ਹਾਲੇ ਕੀ ਰੇਟ ਖੁੱਲੂਗਾ, ਫਿਰ ਦੱਸਾਂਗੇ ਤੁਹਾਨੂੰ ਵੀ ਕੀ ਰੇਟ ਪਈ ਆਪਾਂ ਨੂੰ ਤੂੜੀ ਦੀ ਟਰਾਲੀ। ਅਤੇ ਬਾਕੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇੰਨੇ ਸੋਹਣੇ ਸੋਹਣੇ ਕਮੈਂਟ ਕਰਨ ਲਈ ਅਤੇ ਆਪਣੀ ਵੀਡੀਓ 'ਤੇ ਆਉਣ ਲਈ ਅਤੇ ਵੀਡੀਓ ਨੂੰ ਫੁੱਲ ਵਾਚ ਕਰਨ ਲਈ। ਪਲੀਜ਼ ਇਸੇ ਤਰ੍ਹਾਂ ਹੀ ਆਪਣੀ ਸਪੋਰਟ ਬਣਾਈ ਰੱਖਿਓ ਅਤੇ ਅੱਗੇ ਸਾਨੂੰ ਵਧਾਉਂਦੇ ਰਹੋ। ਤੁਹਾਡੇ ਨਾਲ ਹੀ ਆ ਜੀ ਅਸੀਂ, ਜੇ ਤੁਸੀਂ ਸਾਡੀ ਮਦਦ ਕਰੋਗੇ ਤਾਂ ਹੀ ਅਸੀਂ ਅੱਗੇ ਜਾਵਾਂਗੇ, ਨਹੀਂ ਫਿਰ ਤੁਹਾਡੇ ਤੋਂ ਬਗੈਰ ਸਾਡਾ ਚੈਨਲ ਕੁਛ ਵੀ ਨਹੀਂ, ਜਿੰਨਾ ਮਰਜ਼ੀ ਅਸੀਂ ਕਰੀ ਜਾਈਏ। ਜੀ ਮਿਹਨਤ ਬਹੁਤ ਆਉਂਦੀ ਆ ਇੱਕ ਵੀਡੀਓ ਬਣਾਉਣ ਲਈ ਅਤੇ ਗਾਲਾਂ ਵੀ ਸੁਣਨੀਆਂ ਪੈਂਦੀਆਂ ਨੇ ਕਈ ਵਾਰ, ਅਤੇ ਪਲੀਜ਼ ਹੈਲਪ ਕਰ ਦਿਆ ਕਰੋ। ਅਤੇ ਲਓ ਜੀ, ਆਪਾਂ ਨੇ ਇੱਥੇ ਗੋਹਾ ਚੱਕਤਾ ਅਤੇ ਆਪਣਾ ਕੰਮ ਨਿਬੜ ਗਿਆ। ਹੁਣ ਆਪਾਂ ਪਿੱਛੇ ਜਸ ਸਾਹਿਬਪ੍ਰੀਤ ਦੇ ਨਾਲ ਪੱਠੇ ਚਕਾ ਕੇ ਲੈ ਕੇ ਆਉਂਗੀ ਅਤੇ ਉਸ ਤੋਂ ਬਾਅਦ ਅਗਲਾ ਕੰਮ ਕਰਾਂਗੇ। ਸਬਜ਼ੀ ਅੱਜ ਆਪਾਂ ਨੇ ਸਵੇਰੇ ਬਣਾ ਲਈ ਸੀ, ਉਹ ਤੋਂ ਆਪਾਂ ਨੂੰ ਅੱਜ ਛੁੱਟੀ ਆ। ਬਾਕੀ ਜੀ ਬਲੌਗ the and ਵੀ ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।